ਭਾਈ, ਮੇਰਾ ਬੱਚੇ ਨੂੰ ਖਾਣ ਪੀਣ ਲੱਗਾ, ਕਹਿੰਦੇ ਖਾਣ ਪੀਣ ਕੁਛ ਨਹੀਂ ਦੇਣਾ। ਮੈਡਮ ਪਤਾ ਕੀ ਕਹਿੰਦੇ? ਮੈਡਮ ਕਹਿੰਦੇ ਬਾਹਰੋਂ ਸਟਾਫ ਆਇਆ। ਐਡਾ ਬੇਸ਼ਰਮ। ਐਲਪੀਯੂ ਦੇ ਟੀਚਰ, ਐਲਪੀਯੂ ਦੇ ਟੀਚਰ ਆ ਕੇ ਕਹਿੰਦੇ ਜੀ ਬੱਚੇ ਨੂੰ ਇੱਥੇ ਬਹਿ ਜਾਓ, ਹੈਡ ਡਾਊਨ ਕਰ ਲਓ, ਨਾ ਕੁਝ ਖਾਣਾ ਤੇ ਨਾ ਕੁਝ ਪੀਣਾ। ਤੁਸੀਂ ਇਹ ਸਟਾਫ ਕਿਉਂ ਬੁਲਾਇਆ? ਮੈਮ, ਇੱਕ ਰੀਜ਼ਨ ਦੱਸੋ ਪਹਿਲੇ।
ਪੇਰੈਂਟਸ ਦਾ ਕਹਿਣਾ ਹੈ ਸਾਡੇ ਬੱਚਿਆਂ ਨੂੰ ਬਿਠਾ ਤਾਂ ਜ਼ਰੂਰ ਦਿੱਤਾ ਗਿਆ, ਜਿਸ ਦੇ ਵਿੱਚ ਨਾ ਉਹਨਾਂ ਨੂੰ ਪਾਣੀ ਪੀਣ ਨੂੰ ਦਿੱਤਾ ਤੇ ਨਾ ਪੇਪਰ ਦੇਣ ਨੂੰ ਦਿੱਤਾ। ਜਿਸ ਦੇ ਹੋਇਆ ਬੱਚਿਆਂ ਦਾ ਕਿਹੜੇ ਪੇਪਰ ਅੱਜ ਨਹੀਂ ਲੈ ਸਕੇ, ਕਿ ਹੁਣ ਪੇਪਰ ਲਿੱਤਾ ਜਾਏਗਾ ਜਾਂ ਨਹੀਂ ਲਿੱਤਾ ਜਾਏਗਾ?
ਐਡਾ ਬੇਸ਼ਰਮ। ਆਸੇ ਚੈੱਕ ਕਰੋ। ਮੈਂ ਭਾਜੀ ਪਰਸੋਂ ਚੌਵੀ ਹਜ਼ਾਰ ਰੁਪਇਆ ਮੇਰਾ ਬਣਦਾ ਸੀਗਾ। ਭਾਈ, ਹਾਲੇ ਵੀ ਸਾਡਾ ਕਸੂਰ ਕੱਢ ਰਹੇ ਜੀ। ਕਿਉਂ ਇਹ ਛੇ ਮਹੀਨੇ ਕਹਿੰਦੇ ਤੁਸੀਂ ਇੱਥੇ, ਕਹਿੰਦੇ ਤੁਸੀਂ ਗਲਤ ਬੋਲੇ ਹੋ। ਭਾਈ, ਮੇਰਾ ਬੱਚੇ ਨੂੰ ਖਾਣ ਪੀਣ ਲੱਗਾ, ਕਹਿੰਦੇ ਖਾਣ ਪੀਣ ਕੁਛ ਨਹੀਂ ਦੇਣਾ। ਮੈਡਮ ਪਤਾ ਕੀ ਕਹਿੰਦੇ? ਮੈਡਮ ਕਹਿੰਦੇ ਬਾਹਰੋਂ ਸਟਾਫ ਆਇਆ। ਮੈਨੂੰ ਇੱਕ ਗੱਲ ਦੱਸੋ ਮੈਡਮ, ਕਿਉਂ ਬਾਹਰੋਂ ਸਟਾਫ ਆਇਆ ਤੁਹਾਡਾ ਜਿਹੜਾ ਇੱਕ?
ਠੀਕ ਹੈ, ਚੁੱਪ ਸ਼ਾਂਤ।
किसने कहा?
ਆਰਾਮ ਨਾਲ।
किसने?
ਦੱਸੋ ਯਾਰ, ਬੱਚਿਆਂ ਨਾਲ ਹਲੇ ਵੀ ਮੈਡਮ ਐਡੀ ਗਲਤ ਲੈਂਗੁਏਜ।
ठीक है, सरबजीत को स्कूल से आज ही निकाल दिया जाएगा।
ਮਿਲੀ ਆ ਮੈਂਟਲੀ, ਉਹ ਕੌਣ ਕਰੂਗਾ?
ਮੈਡਮ, ਇਹ ਕਿਹੜਾ ਇਹ ਆਪਾਂ ਬਾਹਰ ਕੱਢ ਲਾਂਗੇ।
ਤੇ ਫਿਰ ਤੁਸੀਂ ਮੈਨੂੰ ਗੋਲੀ ਮਾਰ ਦਿਓ।
ਜੇ ਸਵੇਰ ਦੇ ਬੈਠੇ ਅੱਠ ਵਜੇ ਦੇ।
ਨਹੀਂ, ਉਹਨੂੰ ਇੱਥੇ ਬੁਲਾਓ।
ਬੁਲਾਓ, ਹੁਣੇ ਬੁਲਾਓ, ਹੁਣੇ ਹੁਣੇ ਬੁਲਾਓ।
ਅੱਛਾ ਮੈਮ, ਇਹਨਾਂ ਨੂੰ ਵੀ ਕੱਢੋ ਬਾਹਰ ਜਿਹੜੇ ਸਭ ਤੋਂ ਗਲਤ ਬੋਲ ਰਹੇ। ਅੱਛਾ ਮੈਡਮ, ਇਹ ਪ੍ਰਿੰਸੀਪਲ ਦੀ ਗੁੰਡਾਗਰਦੀ ਆ।
ਨਹੀਂ, ਤੁਹਾਡੇ ਬੱਚਿਆਂ ਨੂੰ ਅਸੀਂ ਪੇਪਰ ਦੇ ਨਹੀਂ ਦੇ।
ਸਕਦੇ ਸੀ। ਉਹਨਾਂ ਨੇ ਸਾਨੂੰ ਰਿਟਨ ਐਪਲੀਕੇਸ਼ਨ ਦਿੱਤੀ ਸੀ, ਜਿਹੜੀ ਅਸੀਂ ਐਕਸੈਪਟ ਕੀਤੀ ਕਿ ਕੋਈ ਗੱਲ ਨਹੀਂ। ਇਹ ਸਾਰੇ ਉਹ ਪੇਰੈਂਟਸ ਸੀਗੇ ਜਿਨ੍ਹਾਂ ਨੇ ਸਾਨ- ਸਾਡੇ ਕੋਲ ਸਾਡੀ ਇਨਫੋਰਮੇਸ਼ਨ ਹੀ ਨਹੀਂ ਸੀਗੀ ਕਿ ਉਹਨਾਂ ਨੇ ਫੀਸ ਕਿਸ ਤਰ੍ਹਾਂ ਦੇਣੀ ਹੈ, ਕਦੋਂ ਦੇਣੀ ਹੈ, ਨਹੀਂ ਦੇਣੀ ਹੈ। ਇਸ ਕਰਕੇ ਅੱਜ ਇਹ ਸਟੈਪ ਲਿਆ ਗਿਆ।
ਮੈਮ, ਪੇਰੈਂਟਸ ਦਾ ਕਹਿਣਾ ਹੈ ਸਾਡੇ ਬੱਚਿਆਂ ਨੂੰ ਬਿਠਾ ਤਾਂ ਜ਼ਰੂਰ ਦਿੱਤਾ ਗਿਆ, ਜਿਸ ਦੇ ਵਿੱਚ ਨਾ ਉਹਨਾਂ ਨੂੰ ਪਾਣੀ ਪੀਣ ਨੂੰ ਦਿੱਤਾ ਤੇ ਨਾ ਪੇਪਰ ਦੇਣ ਨੂੰ ਦਿੱਤਾ, ਜਿਸ ਦੇ ਵਿੱਚ ਕਦੋਂ ਬੱਚੇ ਘਰ ਆਉਂਦੇ ਨੇ ਤਾਂ ਉਹਨਾਂ ਦਾ ਕਹਿਣਾ ਪ੍ਰਾਈਵੇਟ ਟੀਚਰ ਆ ਕੇ ਕਿਹੜੇ ਉਹਨਾਂ ਨੇ ਉੱਥੇ ਬੱਚਿਆਂ ਦੇ ਨਾਲ ਅਹ, ਬਦਤਮੀਜ਼ੀ ਹੋਈ ਹੈ।
ਨਹੀਂ ਸਰ, ਉਹ ਇਸ ਤਰ੍ਹਾਂ ਹੁੰਦਾ ਹੈ ਸਰ ਕਿ ਜਦੋਂ ਤਿੰਨ ਘੰਟੇ ਦੀ ਟੀਚਰ ਦੀ ਡਿਊਟੀ ਲੱਗਦੀ ਹੈ ਤੇ ਵਿੱਚ ਰਿਲੀਵਰ ਟੀਚਰ ਜਾਂਦਾ ਹੈ, ਠੀਕ ਹੈ, ਰਿਲੀਵਰ ਟੀਚਰ ਜਾਂਦਾ ਹੈ, ਉਹਨੂੰ ਰਿਲੀਵ ਕਰੇ ਕਿ ਉਹਨੇ ਕਿਤੇ ਬਾਥਰੂਮ ਜਾਣਾ ਜਾਂ ਪਾਣੀ ਪੀਣਾ ਹੈ। ਤੇ ਉਹ ਜਿਹੜੇ ਰਿਲੀਵਰ ਟੀਚਰ ਹੈ, ਉਹ ਉਹ ਟੀਚਰ ਹੈ ਜਿਹੜੇ ਸਾਡੇ ਕੋਲ ਟੀਚਰਸ ਟ੍ਰੇਨਿੰਗ ਵਾਸਤੇ ਆਏ ਦੇ ਹੈ, ਜਿਹੜੇ ਅਸੀਂ ਰਿਫਿਊਜ਼ ਨਹੀਂ ਕਰ ਸਕਦੇ। ਉਹਨਾਂ ਟੀਚਰਸ ਵਿੱਚ ਵਿੱਚੋਂ ਕਿਸੇ ਨੇ, ਜੋ ਬੱਚੇ ਨੇ ਦੱਸਿਆ ਹੈ ਕਿ ਐਲਪੀਯੂ ਵਾਲੇ ਟੀਚਰ ਵਿੱਚ ਕਿਸੇ ਨੇ ਕੁਝ ਕੀਤਾ ਹੈ, ਉਹ ਜਦੋਂ ਮੇਰੇ ਨੋਟਿਸ ਵਿੱਚ ਆਇਆ ਤੇ ਮੈਂ ਸਕੂਲ ਆਲਰੇਡੀ ਕਹਿਤਾ ਹੈ ਕਿ ਬਾਹਰੋਂ ਆਏ ਦੇ ਕਿਸੇ ਵੀ ਟੀਚਰ ਦੀ ਕੋਈ ਡਿਊਟੀ ਨਹੀਂ ਲਗਾਣੀ, ਕਿਉਂਕਿ ਉਹ ਖੁਦ ਹੀ ਹਲੇ ਟ੍ਰੇਨਿੰਗ ਦੇ ਵਿੱਚ ਹੈ।
ਕਿਹੜੇ ਬੱਚਿਆਂ ਨੂੰ ਉਹਨਾਂ ਦਾ ਕਹਿਣਾ ਹੈ ਬ- ਪਾਣੀ ਪੀਣ ਨਹੀਂ ਜਾਣ ਦਿੱਤਾ ਗਿਆ, ਨਾ ਕੁਝ ਖਾਣ ਦਿੱਤਾ ਗਿਆ। ਇਸ ਦੇ ਵਿੱਚ ਉਹਨਾਂ ਨੇ ਕਈ ਪੇ- ਟੀਚਰਾਂ ਨੇ ਬੱਚ- ਬੱਚਿਆਂ ਦੇ ਨਾਲ ਰੂਡ ਵੀ ਹੋਏ।
ਨਹੀਂ ਨਹੀਂ ਸਰ, ਉਹਦਾ ਹੀ ਗੱਲ ਮੈਂ ਤੁਹਾਨੂੰ ਜਵਾਬ ਪਹਿਲੇ ਦਿੱਤਾ ਹੈ ਕਿ ਇੱਕੋ ਹੀ ਟੀਚਰ ਜਿਹੜੇ ਐਲਪੀਯੂ ਤੋਂ ਸੀ, ਉਹਨਾਂ ਦੀ ਕਲਾਸ ਦੇ ਬੱਚੇ, ਦੋ ਹੀ ਬੱਚਿਆਂ ਨੇ ਸ਼ਿਕਾਇਤ ਕੀਤੀ ਹੈ ਔਰ ਉਹਦਾ ਅਸੀਂ ਸੋਲੂਸ਼ਨ ਕੱਢ ਹੀ ਲਿਆ। ਪੇਰੈਂਟਸ ਨੂੰ ਅਸੀਂ ਕਹਿਤਾ ਕਿ ਅੱਗੋਂ ਤੋਂ ਟੀਚਰ ਜਿਹੜੇ ਹੈ ਰਿਲੀਵਰ ਡਿਊਟੀ ਤੇ ਵੀ ਨਹੀਂ ਜਾਣ।
ਹੁਣ ਕਿਹੜੇ ਇਹ ਕਿਹੜੀ ਹੁਣ ਗੱਲ ਹੋਈ, ਹੁਣ ਕੀ ਹੱਲ ਹੋਇਆ? ਬੱਚਿਆਂ ਦਾ ਕਿਹੜੇ ਪੇਪਰ ਅੱਜ ਨਹੀਂ ਲੈ ਸਕੇ, ਕੀ ਹੁਣ ਪੇਪਰ ਲਿੱਤਾ ਜਾਏਗਾ ਜਾਂ ਨਹੀਂ ਲਿੱਤਾ ਜਾਏਗਾ?
ਹਾਂਜੀ ਸਰ, ਉਹ ਸਾਡੀ ਪੇਰੈਂਟਸ ਨਾਲ ਬੈਠ ਕੇ ਗੱਲ ਹੋ ਗਈ ਹੈ। ਜਿਹੜਾ ਅੱਜ ਪੇਪਰ ਬੱਚਿਆਂ ਦਾ ਮਿਸ ਹੋਇਆ, ਉਹ ਚੌਵੀ ਤਰੀਕ ਨੂੰ ਹੋਏਗਾ ਔਰ ਅੱਗੇ ਬੱਚਿਆਂ ਦਾ ਕੋਈ ਪੇਪਰ ਨਹੀਂ ਰੋਕਿਆ ਜਾਏਗਾ। ਲੇਕਿਨ ਇਹ ਪੇਰੈਂਟ ਦਾ ਕਹਿਣਾ ਹੈ ਕਿ ਅਗਰ ਅਸੀਂ ਫੀਸ ਨਹੀਂ ਦੇਵਾਂਗੇ ਤੇ ਤੁਸੀਂ ਇਹਦਾ ਕੋਈ ਦੂਸਰੇ ਤਰੀਕੇ ਨਾਲ ਸੋਲੂਸ਼ਨ।
ਪੇਰੈਂਟਸ ਇਹ ਵੀ ਕਹਿ ਰਹੇ ਨੇ ਕਈਆਂ ਪੇਰੈਂਟਸ ਦੇ ਪੈਸੇ ਵੀ ਕਿਹੜੇ ਪੂਰੇ ਦੇ ਦਿੱਤੇ ਗਏ ਨੇ, ਫਿਰ ਵੀ ਬੱਚਿਆਂ ਨੂੰ ਨਹੀਂ ਪੇਪਰ 'ਚ ਬਹਿਣ ਦਿੱਤਾ ਗਿਆ।
ਨਹੀਂ, ਇਸ ਤਰ੍ਹਾਂ ਕੋਈ ਨਹੀਂ ਹੈ ਸਰ।
ਸਾਡੇ ਕੋਲ ਮੈਮ ਵੀਡੀਓ ਹੈ, ਪੇਰੈਂਟਸ ਕਹਿ ਰਹੇ ਨੇ ਸਾਡੇ ਸਾਰੀ ਪੇਮੈਂਟ।
ਸਰ, ਫਿਰ- ਇਹ ਤੇ ਇੱਕ ਲੰਬੀ ਚੌੜੀ ਗੱਲ ਹੋ ਜਾਏਗੀ, ਤੁਹਾਨੂੰ ਅਕਾਊਂਟਸ ਚੈੱਕ ਕਰਨੇ ਪੈਣਗੇ।
ਜੀ।
ਇਹ ਸਾਡੇ ਕੋਲ ਪੂਰਾ ਅਸੀਂ ਟੀਚਰਸ ਨੂੰ ਅਹ, ਕਿਹਾ ਦਾ ਸੀਗਾ ਔਰ ਅਕਾਊਂਟਸ ਡਿਪਾਰਟਮੈਂਟ ਨੂੰ ਕਿਹਾ ਸੀ ਦੋ ਹਜ਼ਾਰ ਤੋਂ ਦੋ ਹਜ਼ਾਰ ਔਰ ਉਸ ਤੋਂ ਥੱਲੇ ਜਿਹੜੇ ਬੱਚਿਆਂ ਦਾ ਪੈਂਡਿੰਗ ਹੈ, ਉਹਨਾਂ ਨੂੰ ਨਹੀਂ ਰੋਕਣਾ ਹੈਗਾ।
ਠੀਕ ਹੈ।